ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜਿਆ ਇੱਕ ਹੋਰ ਵੀਡੀਓ ਲੈ ਕੇ ਮੈਂ ਗੁਰਿੰਦਰ, ਤੇ ਅੱਜ ਜਿਹੜਾ ਵਿਸ਼ਾ ਵਾ ਤੁਹਾਨੂੰ ਬਹੁਤ ਪਸੰਦ ਆਉਣ ਵਾਲਾ, ਕਿਉਂਕਿ ਮੈਂ ਗੱਲ ਕਰਨੀ ਆ ਜੀ ਪਤਨੀਆਂ ਦੀ, ਯਾਨੀ ਕਿ ਘਰ ਵਾਲੀਆਂ ਦੀ। ਇੱਕ ਚੰਗੀ ਘਰਵਾਲੀ ਦੇ ਵਿੱਚ ਕਿਹੜੇ 4 ਗੁਣ ਹੋ ਸਕਦੇ ਨੇ? ਚੰਗੀ ਪਤਨੀ ਦੇ ਵਿੱਚ ਬਹੁਤ ਸਾਰੇ ਗੁਣ ਹੋ ਸਕਦੇ ਆ, ਪਰ ਅੱਜ ਦੀ ਵੀਡੀਓ 'ਚ ਸਿਰਫ 4 ਬਾਰੇ ਵਿਚਾਰ ਕਰਾਂਗੇ। ਪਤੀ ਇਹ ਨਾ ਕਹਿਣ ਕਿ ਪਤਨੀਆਂ ਦੇ ਗੁਣ ਗਾਉਣ ਲੱਗਿਆ ਹੋਇਆ। ਤੁਹਾਡੇ ਲਈ ਵੀ ਇੱਕ ਵੀਡੀਓ ਮੈਂ ਜ਼ਰੂਰ ਲੈ ਕੇ ਆਉਂਗਾ ਜਲਦੀ। ਤੇ ਤੁਹਾਡੇ ਹਮਸਫਰ ਦੇ ਵਿੱਚ ਜੇ ਇਹ 4 ਗੁਣ ਹੈਗੇ ਨੇ ਤਾਂ ਆਪਣੇ ਆਪ ਨੂੰ ਤੁਸੀਂ ਬਹੁਤ ਕਿਸਮਤ ਵਾਲੇ ਸਮਝਿਓ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾ ਗੁਣ ਇੱਕ ਚੰਗੀ ਪਤਨੀ ਦਾ ਕਿ ਕਦੇ ਵੀ ਉਹ ਆਪਣੇ ਪਤੀ ਨੂੰ ਇਕੱਲਾ ਨਹੀਂ ਛੱਡਦੀ। ਮਤਲਬ ਹਰ ਹਾਲਾਤ ਦੇ ਵਿੱਚ ਉਹਦੇ ਨਾਲ ਰਹਿੰਦੀ ਆ, ਉਹਨੂੰ ਹੌਸਲਾ ਦਿੰਦੀ ਆ, ਉਹਦਾ ਸਾਥ ਦਿੰਦੀ ਆ। ਪਤੀ ਨੂੰ ਭਾਵੇਂ ਵਪਾਰ 'ਚ ਘਾਟਾ ਪੈ ਜੇ, ਭਾਵੇਂ ਉਹਦੀ ਜੌਬ ਚਲੀ ਜਾਵੇ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਉਹਦੀ ਜ਼ਿੰਦਗੀ 'ਚ ਆ ਜੇ, ਤਾਂ ਪਤਨੀ ਹਮੇਸ਼ਾ ਉਹਦਾ ਸਾਥ ਦਿੰਦੀ ਆ, ਇੱਕ ਚੰਗੀ ਪਤਨੀ। ਦੇਖੋ, ਇੱਕ ਸੱਚਾਈ ਆ, ਮਾਂ ਪਿਓ ਹਮੇਸ਼ਾ ਆਪਣਾ ਸਾਥ ਤਾਂ ਦਿੰਦੇ ਨੇ, ਪਰ ਜਦੋਂ ਉਹਨਾਂ ਦਾ ਸਾਇਆ ਸਾਡੇ ਸਿਰ ਤੋਂ ਉੱਠ ਜਾਂਦਾ ਤਾਂ ਸਭ ਤੋਂ ਪਹਿਲਾਂ ਆ ਕੇ ਤੁਹਾਡੇ ਨਾਲ ਜੇ ਖੜਨਾ ਵਾ ਕਿਸੇ ਨੇ, ਉਹ ਤੁਹਾਡੇ ਹਮਸਫਰ ਨੇ ਖੜਨਾ ਵਾ। ਤੇ ਇਹ ਜੇ ਤੁਹਾਡੇ ਕੋਲ ਹੈਗਾ ਨਾ ਇਹੋ ਜਿਹਾ ਹਮਸਫਰ ਹਮੇਸ਼ਾ ਨਾਲ ਸਾਥ ਦੇਣ ਵਾਲਾ, ਤਾਂ ਤੁਸੀਂ ਬਹੁਤ ਲੱਕੀ ਹੋ। ਦੂਜਾ ਗੁਣ ਆ ਜੀ ਚੰਗੀ ਪਤਨੀ ਦਾ ਕਿ ਉਹ ਆਪਣੇ ਪਤੀ ਦੀਆਂ ਗਲਤੀਆਂ ਵੀ ਮਾਫ ਕਰ ਦਿੰਦੀ ਆ। ਗਲਤੀ ਕਿਸੇ ਵੀ ਤਰ੍ਹਾਂ ਦੀ ਹੋਵੇ, ਇਹ ਨਾ ਸੋਚਿਓ ਵੀ ਇੱਕ ਜੇ ਪਤੀ ਆਪਣੀ ਪਤਨੀ ਨੂੰ ਧੋਖਾ ਦੇ ਰਿਹਾ ਉਹੀ ਗਲਤੀ ਹੁੰਦੀ ਆ। ਹੋਰ ਬੜੇ ਤਰ੍ਹਾਂ ਦੇ ਰੋਸੇ ਗਿਲੇ ਆ ਜਿਹੜੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਆ, ਚਲੋ ਇਨਸਾਨੀ ਫਿਤਰਤ ਆ। ਪਰ ਇੱਕ ਚੰਗੀ ਜਿਹੜੀ ਪਤਨੀ ਆ ਉਹ ਗੱਲ ਨੂੰ ਮੁਕਾਉਣ ਦੀ ਕੋਸ਼ਿਸ਼ ਕਰਦੀ ਆ, ਗੱਲ ਨੂੰ ਵਧਾਉਣ ਦੀ ਕੋਸ਼ਿਸ਼ ਨਹੀਂ ਕਰਦੀ। ਉਹ ਇਹ ਕੋਸ਼ਿਸ਼ ਨਹੀਂ ਕਰਦੀ ਕਿ ਮੈਂ ਆਪਣੇ ਘਰ ਵਾਲਿਆਂ ਦੇ ਨਾਲ, ਆਪਣੇ ਪੇਕੇ ਪਰਿਵਾਰ ਦੇ ਨਾਲ ਬਸ ਛੋਟੀ ਛੋਟੀ ਗੱਲ ਆ ਜਿਹੜੀ ਉਹ ਸਾਂਝੀ ਕਰਦੀ ਰਹਾਂ ਤੇ ਉਹ ਆ ਕੇ ਮੇਰਾ ਹਮੇਸ਼ਾ ਨਿਪਟਾਰਾ ਕਰਾਉਣ। ਉਹ ਆਪਸ ਦੇ ਵਿੱਚ ਬਹਿ ਕੇ ਮਸਲੇ ਹੱਲ ਕਰਦੀਆਂ ਨੇ। ਤੇ ਇਹ ਪਤੀ ਦਾ ਵੀ ਫਰਜ਼ ਬਣਦਾ, ਜੇ ਤੁਹਾਨੂੰ ਇਹੋ ਜਿਹੀ ਪਤਨੀ ਤੁਹਾਡੇ ਕੋਲ ਹੈਗੀ ਆ ਤਾਂ ਉਹਦੀ ਕਦਰ ਪਾਇਓ। ਬਾਰ-ਬਾਰ ਗਲਤੀਆਂ ਆਪਾਂ ਵੀ ਨਾ ਕਰੀਏ ਤਾਂ ਕਿ ਉਹਦਾ ਵੀ ਸਬਰ ਕਦੇ ਟੁੱਟ ਨਾ ਜਾਵੇ। ਸੋ ਸਾਂਭ ਕੇ ਰੱਖਿਓ ਜੇ ਤੁਹਾਡੇ ਕੋਲ ਇਹੋ ਜਿਹਾ ਹਮਸਫਰ ਆ। ਤੀਜਾ ਗੁਣ, ਤੁਹਾਨੂੰ ਹਮੇਸ਼ਾ ਬੁਰੀਆਂ ਆਦਤਾਂ ਛੱਡਣ ਨੂੰ ਕਹੂਗੀ। ਹੁਣ ਪਤੀ ਹੁੰਦੇ ਨੇ ਕਈ ਜਿਹੜੇ ਚਲੋ ਸ਼ਰਾਬ ਸ਼ਰੂਬ ਪੀਣ ਦੇ ਸ਼ੌਕੀਨ ਹੁੰਦੇ ਨੇ, ਆਪਣੀਆਂ ਮਹਿਫਲਾਂ ਦੇ ਵਿੱਚ ਬਹਿਣ ਦੇ ਸ਼ੌਕੀਨ ਹੁੰਦੇ ਨੇ, ਹੋਰ ਕਈ ਤਰ੍ਹਾਂ ਦੀਆਂ ਬੁਰੀਆਂ ਆਦਤਾਂ ਕਿਸੇ ਵੀ ਇਨਸਾਨ 'ਚ ਹੋ ਸਕਦੀਆਂ, ਕੋਈ ਗੱਲ ਨਹੀਂ। ਪਰ ਇੱਕ ਚੰਗੀ ਪਤਨੀ ਹਮੇਸ਼ਾ ਉਹਨੂੰ ਰੋਕਦੀ ਰਹੂਗੀ, ਟੋਕਦੀ ਰਹੂਗੀ। ਪਤੀ ਭਾਵੇਂ ਉਹਦੀ ਗੱਲ ਮੰਨੇ ਨਾ ਮੰਨੇ, ਉਹ ਉਹਦੀ ਮਰਜ਼ੀ ਆ, ਪਰ ਪਤਨੀ ਹਮੇਸ਼ਾ ਆਪਣਾ ਫਰਜ਼ ਆ ਜਿਹੜਾ ਉਹ ਨਿਭਾਉਂਦੀ ਰਹੂਗੀ। ਜੇ ਕੋਈ ਬੰਦਾ ਦਾਰੂ ਪੀਂਦਾ, ਉਹਨੂੰ ਉਹਦੇ ਨੁਕਸਾਨ ਦੱਸਦੀ ਰਹੂਗੀ, ਉਹਨੂੰ ਕਹਿੰਦੀ ਰਹੂਗੀ ਵੀ ਥੋੜ੍ਹੀ ਪੀਆ ਕਰੋ ਜੀ, ਜਾਂ ਇਹ ਪੀਣੀ ਛੱਡ ਦਿਓ ਜੀ, ਬੱਚਿਆਂ ਵੱਲ ਧਿਆਨ ਦੇਵੋ ਜੀ। ਤੇ ਬੰਦੇ ਨੂੰ ਨਾ ਇਹ ਗੱਲਾਂ ਚੰਗੀਆਂ ਵੀ ਨਹੀਂ ਲੱਗਦੀਆਂ ਕਈ ਵਾਰੀ ਜੇ ਪਤਨੀ ਕਹਿ ਦੇਵੇ, ਪਰ ਇਹਦੇ ਵਿੱਚ ਭਲਾ ਜ਼ਰੂਰ ਕਿਤੇ ਨਾ ਕਿਤੇ ਲੁਕਿਆ ਹੁੰਦਾ। ਤੇ ਤੁਸੀਂ ਇਹ ਸੋਚਿਆ ਕਰੋ ਕਿ ਤੁਹਾਨੂੰ ਕੋਈ ਕਹਿਣ ਵਾਲਾ ਹੈਗਾ ਵਾ। ਸੋ ਹੋਰ ਕੋਈ ਆਦਤ ਆ ਮਾੜੀ, ਉਹ ਵੀ ਹਮੇਸ਼ਾ ਛੱਡਣ ਨੂੰ, ਕੋਈ ਮਾੜੀ ਸੰਗਤ ਆ ਤੁਹਾਡੀ, ਉਹ ਵੀ ਕਹਿ ਦੂ ਕਿ ਹਾਂ ਤੁਸੀਂ ਇਹਨਾਂ ਨਾਲ ਨਾ ਬੈਠਿਆ ਉੱਠਿਆ ਕਰੋ, ਤੇ ਆਪਾਂ ਨੂੰ ਉਹ ਵੀ ਗੱਲਾਂ ਚੁੱਭ ਜਾਂਦੀਆਂ, ਪਰ ਉਹਦੇ ਵਿੱਚ ਵੀ ਭਲਾ ਹੁੰਦਾ ਵਾ ਸਾਡਾ ਜ਼ਰੂਰ।
ਹੁਣ ਚੌਥਾ ਤੇ ਆਖਰੀ ਗੁਣ ਸਭ ਤੋਂ ਵੱਡਾ, ਕਿ ਤੁਹਾਡੇ ਪਰਿਵਾਰ ਨੂੰ ਇੱਕ ਚੰਗੀ ਪਤਨੀ ਦਿਲੋਂ ਇੱਜ਼ਤ ਦਊਗੀ, ਸਿਰਫ ਫਾਰਮੈਲਿਟੀ ਨਹੀਂ, ਦਿਲੋਂ ਰਿਸਪੈਕਟ ਦਊਗੀ ਹਮੇਸ਼ਾ ਤੁਹਾਡੇ ਪਰਿਵਾਰ ਨੂੰ ਤੇ ਤੁਹਾਡੇ ਪਰਿਵਾਰ ਨੂੰ ਤਰਜੀਹ ਦਊਗੀ। ਜਦੋਂ ਹੁਣ ਦੇਖੋ ਆਪਣਾ ਇੱਕ ਕਲਚਰ ਬਣਿਆ ਹੋਇਆ ਕਿ ਕੁੜੀ ਵਿਆਹੀ ਗਈ, ਉਹਦਾ ਜਿਹੜਾ ਘਰ ਆ ਉਹ ਸਹੁਰਾ ਪਰਿਵਾਰ ਆ, ਤੇ ਕੁੜੀਆਂ ਵੀ ਆਪਣੇ ਫਰਜ਼ ਨਿਭਾਉਂਦੀਆਂ ਨੇ ਜ਼ਰੂਰ ਕਈ, ਕਿ ਉਹ ਆਪਣੇ ਸਹੁਰੇ ਪਰਿਵਾਰ ਨੂੰ ਉੱਦਾਂ ਦੀ ਰਿਸਪੈਕਟ ਦਿੰਦੀਆਂ ਨੇ, ਤੇ ਜੇ ਸਹੁਰਾ ਪਰਿਵਾਰ ਵੀ ਆਪਣੀ ਨੂੰਹ ਦੀ ਕਦਰ ਕਰਦਾ ਤਾਂ ਉਹ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਪਰ ਇੱਕ ਚੰਗੀ ਪਤਨੀ ਦਾ ਇਹ ਗੁਣ ਜ਼ਰੂਰ ਹੋਣਾ ਚਾਹੀਦਾ ਕਿ ਇਹ ਨਹੀਂ ਕਿ ਬਸ ਸਿਰਫ ਟਾਈਮ ਟਪਾਉਣਾ ਵਾ, ਵੀ ਮੈਂ ਤਾਂ ਇੱਜ਼ਤ ਆ ਜਿਹੜੀ ਉਹ ਦਿਖਾਵੇ ਦੀ ਕਰਨੀ ਆ। ਦਿਲੋਂ ਇੱਜ਼ਤ ਆਪਣੇ ਪਤੀ ਦੀ ਵੀ ਕਰੇ, ਆਪਣੇ ਹੋਰ ਜੋ ਵੀ ਸਹੁਰਾ ਪਰਿਵਾਰ ਦੇ ਮੈਂਬਰ ਆ ਉਹਨਾਂ ਦੀ ਕਰੇ, ਬੱਚਿਆਂ ਨੂੰ ਪਾਲੇ। ਇੱਕ ਪਰਿਵਾਰ ਜੋੜਨਾ ਪਤਨੀ ਦੇ ਸਿਰ ਤੇ ਬਹੁਤ ਕੁਝ ਡਿਪੈਂਡ ਕਰਦਾ। ਇੱਕ ਘਰ ਨੂੰ ਕਹਿੰਦੇ ਆ ਨਾ, ਇੱਕ ਔਰਤ ਜੋੜ ਸਕਦੀ ਆ। ਸੋ ਇੱਕ ਚੰਗੀ ਔਰਤ ਘਰ ਨੂੰ ਹਮੇਸ਼ਾ ਜੋੜ ਕੇ ਰੱਖਦੀ ਆ ਤੇ ਉਸ ਘਰ ਦੀਆਂ ਖੁਸ਼ੀਆਂ ਵੀ ਉਸ ਔਰਤ ਦੇ ਸੁਭਾਅ ਤੇ ਉਸ ਔਰਤ ਦੇ ਵਿਹਾਰ ਤੇ ਨਿਰਭਰ ਕਰਦੀਆਂ ਨੇ। ਸੋ ਦੋਸਤੋ, ਇਹ ਸੀਗੇ ਜਿਹੜੇ ਮੈਨੂੰ ਲੱਗੇ ਕਿ ਇੱਕ ਚੰਗੀ ਪਤਨੀ ਦੇ 4 ਗੁਣ ਜ਼ਰੂਰ ਹੋਣੇ ਚਾਹੀਦੇ ਆ। ਬੜੇ ਗੁਣ ਹੋਰ ਐਡ ਹੋ ਸਕਦੇ ਆ ਤੇ ਤੁਸੀਂ ਵੀ ਕਮੈਂਟ ਕਰ ਸਕਦੇ ਹੋ ਮੈਨੂੰ ਜੇ ਤੁਹਾਡੇ ਮਾਈਂਡ ਦੇ ਵਿੱਚ ਕੋਈ ਗੁਣ ਹੈਗਾ, ਤੇ ਜੇ ਚਾਹੁੰਦੇ ਹੋ ਇਹਦਾ ਮੈਂ ਪਾਰਟ 2 ਵੀ ਲੈ ਕੇ ਆਵਾਂ ਤਾਂ ਮੈਨੂੰ ਉਹ ਵੀ ਕਮੈਂਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਮਿਲਦਾ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ।